ਪਿਆਰੇ ਦੋਸਤੋ, ਪਿਛਲੇ ਲੈਕਚਰ ਵਿੱਚ ਅਸੀਂ ਜਾਣਿਆ ਸੀ ਕਿ ਡਿਜੀਟਲ ਤੋਂ ਐਨਾਲੌਗ ਕਨਵਰਟਰ ਜਾਂ ਡੀ ਏ ਸੀ ਕਿਵੇਂ ਡਿਜੀਟਲ ਸਿਗਨਲਾਂ ਨੂੰ ਐਨਾਲੌਗ ਰੂਪ ਵਿੱਚ ਬਦਲਦਾ ਹੈ। ਅਸੀਂ ਸਿੱਖਿਆ ਸੀ ਕਿ ਡੀ ਏ ਸੀ ਵੇਟਡ ਸਮਿੰਗ ਵਿਧੀ ਵਰਤਦਾ ਹੈ ਤਾਂ ਜੋ ਡਿਜੀਟਲ ਇਨਪੁਟ ਅਨੁਸਾਰ ਐਨਾਲੌਗ ਆਊਟਪੁੱਟ ਤਿਆਰ ਕਰ ਸਕੇ। ਅੱਜ ਅਸੀਂ ਆਪਣੀ ਚਰਚਾ ਨੂੰ ਜਾਰੀ ਰੱਖਦੇ ਹੋਏ ਸਭ ਤੋਂ ਆਸਾਨ ਕਿਸਮ ਦੇ ਡੀ ਏ ਸੀ ਬਾਰੇ ਗੱਲ ਕਰਾਂਗੇ, ਜਿਸ ਨੂੰ ਬਾਈਨਰੀ ਵੇਟਡ ਰਿਜ਼ਿਸਟਰ ਡੀ ਏ ਸੀ ਕਿਹਾ ਜਾਂਦਾ ਹੈ। ਇੱਕ ਬਾਈਨਰੀ ਵੇਟਡ ਰਿਜ਼ਿਸਟਰ ਡੀ ਏ ਸੀ ਰਜ਼ਿਸਟਰਾਂ ਦੀ ਵਰਤੋਂ ਕਰਦਾ ਹੈ, ਜਿਨ੍ਹਾਂ ਦੇ ਮੁੱਲ ਹਰ ਇੱਕ ਇਨਪੁਟ ਬਿਟ ਦੇ ਸਥਾਨਕ ਮੁੱਲ ਅਨੁਸਾਰ ਨਿਰਧਾਰਿਤ ਹੁੰਦੇ ਹਨ। ਇਹ ਵਿਧੀ ਡਿਜੀਟਲ ਮੁੱਲਾਂ ਨੂੰ ਅਨੁਪਾਤਕ ਐਨਾਲੌਗ ਵੋਲਟੇਜ ਵਿੱਚ ਬਦਲਣਾ ਸੰਭਵ ਬਣਾਉਂਦੀ ਹੈ। ਇਹ ਇੱਕ ਤੇਜ਼ ਅਤੇ ਸਿੱਧੀ ਤਕਨੀਕ ਹੈ, ਪਰ ਇਸ ਦੀ ਸ਼ੁੱਧਤਾ ਰਜ਼ਿਸਟਰਾਂ ਦੇ ਮੁੱਲਾਂ ਦੀ ਸ਼ੁੱਧਤਾ 'ਤੇ ਨਿਰਭਰ ਕਰਦੀ ਹੈ। ਇਸ ਦੇ ਕੰਮਕਾਜ ਨੂੰ ਸਮਝਣ ਲਈ ਅਸੀਂ ਇਸ ਦਾ ਸਰਕਟ ਦੇਖਾਂਗੇ, ਆਊਟਪੁੱਟ ਵੋਲਟੇਜ ਸਮੀਕਰਨ ਭਾਵ ਐਕਸਪ੍ਰੈਸ਼ਨ ਲੱਭਾਂਗੇ ਅਤੇ ਇਸ ਦੇ ਫਾਇਦਿਆਂ ਅਤੇ ਖਾਮੀਆਂ ਬਾਰੇ ਗੱਲ ਕਰਾਂਗੇ। ਆਓ ਬਾਈਨਰੀ ਵੇਟਡ ਰਿਜ਼ਿਸਟਰ ਡੀ ਏ ਸੀ ਦੇ ਮੂਲ ਸੰਕਲਪ ਨਾਲ ਸ਼ੁਰੂ ਕਰੀਏ। ਬਾਈਨਰੀ ਵੇਟਡ ਰਿਜ਼ਿਸਟਰ ਡੀ ਏ ਸੀ ਇੱਕ ਸਧਾਰਨ ਨਿਯਮ ਤੇ ਕੰਮ ਕਰਦਾ ਹੈ। ਇਹ ਹਰ ਇਨਪੁਟ ਬਿਟ ਨੂੰ ਇੱਕ ਵੇਟ ਦੇ ਕੇ ਡਿਜੀਟਲ ਇਨਪੁਟ ਨੂੰ ਐਨਾਲੌਗ ਆਊਟਪੁੱਟ ਵਿੱਚ ਬਦਲਦਾ ਹੈ। ਡਿਜੀਟਲ ਇਨਪੁਟ ਦਾ ਹਰ ਬਿਟ ਵੱਖ-ਵੱਖ ਮੁੱਲ ਦਰਸਾਉਂਦਾ ਹੈ, ਜਿਸ ਵਿੱਚ ਸਭ ਤੋਂ ਮਹੱਤਵਪੂਰਨ ਬਿਟ ਭਾਵ ਐਮ ਐਸ ਬੀ ਆਊਟਪੁੱਟ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਂਦਾ ਹੈ ਤੇ ਸਭ ਤੋਂ ਘੱਟ ਮਹੱਤਵਪੂਰਨ ਬਿਟ ਭਾਵ ਐਲ ਐਸ ਬੀ ਸਭ ਤੋਂ ਘੱਟ ਯੋਗਦਾਨ ਪਾਉਂਦਾ ਹੈ। ਆਓ ਚਾਰ ਬਿਟ ਸਰਕਟ ਡਾਇਗਰਾਮ ਦੀ ਮਦਦ ਨਾਲ ਬਾਈਨਰੀ ਵੇਟਡ ਰਿਜ਼ਿਸਟਰ ਡੀ ਏ ਸੀ ਦੀ ਕਾਰਗੁਜ਼ਾਰੀ ਨੂੰ ਸਮਝਦੇ ਹਾਂ। ਇਸ ਸਰਕਟ ਵਿੱਚ ਚਾਰ ਡਿਜੀਟਲ ਇਨਪੁਟ ਬਿਟ ਹਨ, ਜਿਨ੍ਹਾਂ ਨੂੰ ਅਸੀਂ B three, B two, B one ਅਤੇ B zero ਕਹਾਂਗੇ। ਇੱਥੇ B three M S B ਹੈ ਅਤੇ B zero L S B। ਹਰ ਇਨਪੁਟ ਰਜ਼ਿਸਟਰ ਰਾਹੀਂ ਇੱਕ ਕਰੰਟ ਨੂੰ ਨਿਯੰਤਰਿਤ ਕਰਦਾ ਹੈ ਅਤੇ ਇਹ ਰਜ਼ਿਸਟਰ ਦੋ ਦੀ ਘਾਤ ਭਾਵ ਪਾਵਰ ਆਫ ਟੂ ਅਨੁਸਾਰ ਵੇਟਡ ਹੁੰਦੇ ਹਨ। B three ਨਾਲ ਜੁੜਿਆ ਰਜ਼ਿਸਟਰ ਸਭ ਤੋਂ ਛੋਟਾ ਮੁੱਲ ਰੱਖਦਾ ਹੈ, ਜਿਸ ਨੂੰ R ਨਾਲ ਦਰਸਾਇਆ ਜਾਂਦਾ ਹੈ, ਜਦਕਿ B zero ਨਾਲ ਜੁੜਿਆ ਰਜ਼ਿਸਟਰ ਸਭ ਤੋਂ ਵੱਡਾ ਮੁੱਲ ਰੱਖਦਾ ਹੈ, ਜੋ ਅੱਠ R ਹੁੰਦਾ ਹੈ।
ਸਕਰੀਨ ਉੱਪਰ ਦਿੱਤੇ ਹੋਏ ਸਰਕਟ ਡਾਇਗਰਾਮ ਨੂੰ ਦੇਖੋ। ਡਿਜੀਟਲ ਇਨਪੁਟ ਇਹਨਾਂ ਵੇਟਡ ਰਜ਼ਿਸਟਰਾਂ ਰਾਹੀਂ ਇੱਕ ਆਪਰੇਸ਼ਨਲ ਐਂਪਲੀਫਾਇਰ ਨਾਲ ਜੁੜੇ ਹੋਏ ਹਨ। ਆਪਰੇਸ਼ਨਲ ਐਂਪਲੀਫਾਇਰ ਇੱਕ ਸਮਿੰਗ ਐਂਪਲੀਫਾਇਰ ਵਜੋਂ ਕੰਮ ਕਰਦਾ ਹੈ। ਇਹ ਹਰੇਕ ਰਜ਼ਿਸਟਰ ਵਿੱਚੋਂ ਆਉਣ ਵਾਲੇ ਕਰੰਟ ਨੂੰ ਮਿਲਾ ਕੇ ਇੱਕ ਅਨੁਸਾਰੀ ਐਨਾਲੌਗ ਆਊਟਪੁੱਟ ਵੋਲਟੇਜ ਤਿਆਰ ਕਰਦਾ ਹੈ। ਹਰ ਰਜ਼ਿਸਟਰ ਵਿੱਚੋਂ ਵਗਣ ਵਾਲਾ ਕਰੰਟ ਡਿਜੀਟਲ ਇਨਪੁਟ ਦੇ ਮੁੱਲ ਤੇ ਨਿਰਭਰ ਕਰਦਾ ਹੈ ਅਤੇ ਅੰਤਮ ਐਨਾਲੌਗ ਆਊਟਪੁੱਟ ਇਹਨਾਂ ਕਰੰਟਾਂ ਦਾ ਰੈਫਰੈਂਸ ਵੋਲਟੇਜ ਦੁਆਰਾ ਸਕੇਲ ਕੀਤਾ ਹੋਇਆ ਜੋੜ ਹੁੰਦਾ ਹੈ। ਸਰਕਟ ਵਿੱਚ ਦਿਖਾਈ ਗਈ ਇਨਵਰਟਿੰਗ ਸਮਿੰਗ ਐਂਪਲੀਫਾਇਰ ਬਣਤਰ ਵਿੱਚ ਆਊਟਪੁੱਟ ਵੋਲਟੇਜ ਕਰੰਟਾਂ ਦੇ ਜੋੜ ਨੂੰ ਫੀਡਬੈਕ ਰਜ਼ਿਸਟਰ ਆਰ ਐਫ ਨਾਲ ਗੁਣਾ ਕਰਕੇ ਮਿਲਦਾ ਹੈ। ਬਾਈਨਰੀ ਵੇਟਡ ਰਜ਼ਿਸਟਰ ਡੀ ਏ ਸੀ ਵਿੱਚ ਹਰ ਡਿਜੀਟਲ ਇਨਪੁਟ ਬਿਟ ਜਾਂ ਤਾਂ ਕਰੰਟ ਨੂੰ ਲੰਘਣ ਦਿੰਦੀ ਹੈ ਜਾਂ ਰੋਕਦੀ ਹੈ, ਜੋ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਬਿਟ ਇੱਕ ਹੈ ਜਾਂ ਜ਼ੀਰੋ। ਜਦੋਂ ਇੱਕ ਡਿਜੀਟਲ ਬਿਟ ਇੱਕ ਹੁੰਦੀ ਹੈ ਤਾਂ ਸੰਬੰਧਿਤ ਰਜ਼ਿਸਟਰ ਵਿੱਚੋਂ ਕਰੰਟ ਵਗਦਾ ਹੈ। ਹੁਣ ਅਸੀਂ ਚਾਰ bit binary weighted resistor D A C ਲਈ ਆਊਟਪੁੱਟ ਵੋਲਟੇਜ ਦਾ ਐਕਸਪ੍ਰੈਸ਼ਨ ਲੱਭਦੇ ਹਾਂ। ਹਰ ਇਨਪੁਟ ਬਿਟ ਲਈ ਰਜ਼ਿਸਟਰ ਵਿੱਚੋਂ ਵਗਣ ਵਾਲੇ ਕਰੰਟ ਦਾ ਓਮਜ਼ ਲਾਅ ਰਾਹੀਂ ਮੁਲਾਂਕਣ ਕੀਤਾ ਜਾਂਦਾ ਹੈ। ਓਮਜ਼ ਲਾਅ ਦੱਸਦਾ ਹੈ ਕਿ ਕਰੰਟ ਵੋਲਟੇਜ ਨੂੰ ਰੈਜ਼ਿਸਟੈਂਸ ਨਾਲ ਭਾਗ ਭਾਵ ਡਿਵਾਈਡ ਕਰਕੇ ਮਿਲਦਾ ਹੈ। ਜਿਵੇਂ ਕਿ ਤੁਸੀਂ ਸਰਕਟ ਵਿੱਚ ਦੇਖ ਸਕਦੇ ਹੋ, M S B B three ਲਈ ਰਜ਼ਿਸਟਰ ਦਾ ਮੁੱਲ R ਹੈ, ਇਸ ਲਈ current I three reference voltage ਨੂੰ R ਨਾਲ ਭਾਗ ਕਰਕੇ ਮਿਲਦਾ ਹੈ। ਅਗਲੇ ਬਿਟ B to ਲਈ ਰਜ਼ਿਸਟਰ ਦਾ ਮੁੱਲ ਦੋ R ਹੁੰਦਾ ਹੈ ਅਤੇ ਕਰੰਟ I to reference voltage ਨੂੰ ਦੋ R ਨਾਲ ਭਾਗ ਕਰਕੇ ਮਿਲਦਾ ਹੈ। ਇਸੇ ਤਰ੍ਹਾਂ B one ਅਤੇ B zero ਲਈ ਰਜ਼ਿਸਟਰ ਮੁੱਲ ਚਾਰ R ਅਤੇ ਅੱਠ R ਹੁੰਦੇ ਹਨ ਅਤੇ ਉਹਨਾਂ ਦੇ ਸੰਬੰਧਿਤ ਕਰੰਟ I one ਅਤੇ I zero reference voltage ਨੂੰ ਚਾਰ R ਅਤੇ ਅੱਠ R ਨਾਲ ਭਾਗ ਕਰਕੇ ਮਿਲਦੇ ਹਨ, ਜਿਵੇਂ ਕਿ ਸਕਰੀਨ ਉੱਤੇ ਦਿੱਤੀਆਂ ਗਈਆਂ ਸਮੀਕਰਨਾਂ ਵਿੱਚ ਵਿਖਾਇਆ ਗਿਆ ਹੈ। ਕਿਉਂਕਿ ਦਿੱਤੇ ਗਏ ਸਰਕਟ ਵਿੱਚ ਇਹ ਸਭ ਕਰੰਟ ਜੋੜੇ ਜਾਂਦੇ ਹਨ, ਇਸ ਲਈ ਆਪਰੇਸ਼ਨਲ ਐਂਪਲੀਫਾਇਰ ਦੇ ਸਮਿੰਗ ਜੰਕਸ਼ਨ ਤੇ ਕੁੱਲ ਇਨਪੁਟ ਕਰੰਟ I total ਇਹਨਾਂ ਕਰੰਟਾਂ ਦੇ ਜੋੜ ਦੇ ਬਰਾਬਰ ਹੁੰਦਾ ਹੈ। ਹਰ ਕਰੰਟ ਦਾ ਮੁੱਲ ਰੈਫਰੈਂਸ ਵੋਲਟੇਜ ਅਤੇ ਰਜ਼ਿਸਟਰ ਦੇ ਅਨੁਪਾਤ ਵਿੱਚ ਹੁੰਦਾ ਹੈ। ਇਨਵਰਟਿੰਗ ਸਮਿੰਗ ਐਂਪਲੀਫਾਇਰ ਵਿੱਚ ਆਊਟਪੁੱਟ ਵੋਲਟੇਜ ਕੁੱਲ ਕਰੰਟ ਨੂੰ ਫੀਡਬੈਕ ਰਜ਼ਿਸਟਰ ਆਰ ਐਫ ਨਾਲ ਗੁਣਾ ਕਰਕੇ ਮਿਲਦਾ ਹੈ। ਇਨਵਰਟਿੰਗ ਬਣਤਰ ਹੋਣ ਕਰਕੇ ਆਊਟਪੁੱਟ ਵੋਲਟੇਜ ਨੈਗੇਟਿਵ ਹੁੰਦੀ ਹੈ। ਇਹ four bit binary weighted resistor D A C ਲਈ ਆਊਟਪੁੱਟ ਵੋਲਟੇਜ ਦਾ ਐਕਸਪ੍ਰੈਸ਼ਨ ਹੈ। ਇਹ ਦੱਸਦਾ ਹੈ ਕਿ ਐਨਾਲੌਗ ਆਊਟਪੁੱਟ ਡਿਜੀਟਲ ਇਨਪੁਟ ਬਿਟਾਂ ਦੇ ਵੇਟਡ ਜੋੜ ਦੇ ਬਰਾਬਰ ਹੁੰਦਾ ਹੈ। M S B B three ਦਾ ਯੋਗਦਾਨ ਸਭ ਤੋਂ ਵੱਧ ਹੁੰਦਾ ਹੈ, ਜਦਕਿ L S B B zero ਦਾ ਯੋਗਦਾਨ ਸਭ ਤੋਂ ਘੱਟ ਹੁੰਦਾ ਹੈ। ਜਿਵੇਂ ਕਿ ਅਸੀਂ ਸਕਰੀਨ ਉੱਤੇ ਦੇਖ ਸਕਦੇ ਹਾਂ, ਜੇਕਰ ਫੀਡਬੈਕ ਰਜ਼ਿਸਟਰ ਦਾ ਮੁੱਲ R ਦੇ ਬਰਾਬਰ ਕਰ ਦਿੱਤਾ ਜਾਵੇ ਤਾਂ ਆਊਟਪੁੱਟ ਰੈਫਰੈਂਸ ਵੋਲਟੇਜ ਅਤੇ ਡਿਜੀਟਲ ਇਨਪੁਟ ਦੇ ਵੇਟਡ ਜੋੜ ਦੇ ਸਿੱਧੇ ਅਨੁਪਾਤ ਵਿੱਚ ਹੋ ਜਾਂਦੀ ਹੈ।
ਹੁਣ ਆਓ ਇਸ ਗਣਨਾ ਨੂੰ ਇੱਕ ਉਦਾਹਰਣ ਰਾਹੀਂ ਸਮਝੀਏ। ਮੰਨ ਲਓ ਕਿ ਰੈਫਰੈਂਸ ਵੋਲਟੇਜ ਦਸ ਵੋਲਟ ਹੈ ਅਤੇ ਡਿਜੀਟਲ ਇਨਪੁਟ ਇੱਕ ਜ਼ੀਰੋ ਇੱਕ ਇੱਕ ਹੈ, ਜਿੱਥੇ B three one, B two zero, B one one ਅਤੇ B zero ਇੱਕ ਹੈ। ਜਦੋਂ ਅਸੀਂ ਇਹ ਮੁੱਲ ਪਿਛਲੇ ਦੱਸੇ ਆਊਟਪੁੱਟ ਵੋਲਟੇਜ ਦੇ ਐਕਸਪ੍ਰੈਸ਼ਨ ਵਿੱਚ ਪਾ ਦਿੰਦੇ ਹਾਂ, ਤਾਂ ਆਊਟਪੁੱਟ ਵੋਲਟੇਜ ਮਾਈਨਸ ਤੇਰਾਂ ਪੁਆਇੰਟ ਸੱਤ ਪੰਜ ਵੋਲਟ ਆਉਂਦੀ ਹੈ। ਇਸ ਤਰ੍ਹਾਂ ਇਹ ਉਦਾਹਰਣ ਦੱਸਦੀ ਹੈ ਕਿ ਹਰ ਬਿਟ ਅਤੇ ਇਸ ਦੇ ਰਜ਼ਿਸਟਰ ਮੁੱਲਾਂ ਦਾ ਐਨਾਲੌਗ ਆਊਟਪੁੱਟ ਤੇ ਅਸਰ ਕਿਵੇਂ ਪੈਂਦਾ ਹੈ। ਇਸ ਲੈਕਚਰ ਨੂੰ ਸਮਾਪਤ ਕਰਨ ਤੋਂ ਪਹਿਲਾਂ ਆਓ ਬਾਈਨਰੀ ਵੇਟਡ ਰਜ਼ਿਸਟਰ ਡੀ ਏ ਸੀ ਦੇ ਫਾਇਦੇ ਅਤੇ ਖਾਮੀਆਂ ਨੂੰ ਜਾਣੀਏ। ਬਾਈਨਰੀ ਵੇਟਡ ਰਜ਼ਿਸਟਰ ਡੀ ਏ ਸੀ ਦੇ ਮੁੱਖ ਫਾਇਦੇ ਇਸ ਦਾ ਸਧਾਰਨ ਡਿਜ਼ਾਈਨ ਅਤੇ ਤੇਜ਼ ਕੰਮਕਾਜ ਹਨ। ਇਹ ਸਰਕਟ ਰਜ਼ਿਸਟਰ ਅਤੇ ਆਪਰੇਸ਼ਨਲ ਐਂਪਲੀਫਾਇਰ ਵਰਗੇ ਬੇਸਿਕ ਕੰਪੋਨੈਂਟਸ ਦੀ ਵਰਤੋਂ ਕਰਕੇ ਆਸਾਨੀ ਨਾਲ ਬਣਾਇਆ ਜਾ ਸਕਦਾ ਹੈ। ਇਹ ਸਭ ਇਨਪੁਟ ਬਿਟਾਂ ਨੂੰ ਇੱਕੋ ਸਮੇਂ ਪ੍ਰੋਸੈਸ ਕਰਦਾ ਹੈ, ਜਿਸ ਕਰਕੇ ਡਿਜੀਟਲ ਤੋਂ ਐਨਾਲੌਗ ਰੂਪਾਂਤਰਣ ਤੇਜ਼ੀ ਨਾਲ ਹੁੰਦਾ ਹੈ। ਜਦੋਂ ਰਜ਼ਿਸਟਰ ਮੁੱਲ ਸਹੀ ਹੁੰਦੇ ਹਨ, ਤਾਂ ਆਊਟਪੁੱਟ ਸਹੀ ਅਤੇ ਭਰੋਸੇਯੋਗ ਹੁੰਦੀ ਹੈ। ਇਸ ਡੀ ਏ ਸੀ ਵਿੱਚ ਕੁਝ ਕਮੀਆਂ ਵੀ ਹਨ। ਇਸ ਨੂੰ ਦੋ ਦੀ ਘਾਤ ਭਾਵ ਪਾਵਰਸ ਆਫ ਟੂ ਅਨੁਸਾਰ ਬਹੁਤ ਹੀ ਸਹੀ ਮੁੱਲਾਂ ਵਾਲੇ ਰਜ਼ਿਸਟਰਾਂ ਦੀ ਲੋੜ ਹੁੰਦੀ ਹੈ। ਰਜ਼ਿਸਟਰ ਮੁੱਲਾਂ ਵਿੱਚ ਛੋਟਾ ਫਰਕ ਵੀ ਗਲਤ ਆਊਟਪੁੱਟ ਪੈਦਾ ਕਰ ਸਕਦਾ ਹੈ, ਖਾਸ ਕਰਕੇ ਜਦੋਂ ਬਿਟਾਂ ਦੀ ਗਿਣਤੀ ਵੱਧਦੀ ਹੈ। ਇਹਨਾਂ ਦੇ ਇਲਾਵਾ ਇਨਵਰਟਿੰਗ ਐਂਪਲੀਫਾਇਰ ਨੈਗੇਟਿਵ ਆਊਟਪੁੱਟ ਪੈਦਾ ਕਰਦਾ ਹੈ, ਜਿਸ ਨੂੰ ਪੋਜ਼ਿਟਿਵ ਰੂਪ ਵਿੱਚ ਬਦਲਣ ਲਈ ਵਾਧੂ ਸਰਕਿਟ ਦੀ ਲੋੜ ਪੈਂਦੀ ਹੈ, ਜੋ ਕਿ ਗੁੰਝਲਤਾ ਨੂੰ ਵਧਾ ਦਿੰਦਾ ਹੈ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਬਾਈਨਰੀ ਵੇਟਡ ਰਜ਼ਿਸਟਰ ਡੀ ਏ ਸੀ ਸਧਾਰਨ ਅਤੇ ਤੇਜ਼ ਹੁੰਦਾ ਹੈ, ਪਰ ਇਸ ਦੀ ਸ਼ੁੱਧਤਾ ਅਤੇ ਸਕੇਲੇਬਿਲਟੀ ਦੀਆਂ ਪਾਬੰਦੀਆਂ ਇਸ ਨੂੰ ਸਿਰਫ ਘੱਟ ਬਿਟ ਐਪਲੀਕੇਸ਼ਨਾਂ ਲਈ ਯੋਗ ਬਣਾਉਂਦੀਆਂ ਹਨ। ਵੱਧ ਸ਼ੁੱਧਤਾ ਲਈ R to R ladder D A C ਵਰਗੇ ਹੋਰ ਤਰੀਕੇ ਵਧੇਰੇ ਵਿਹਾਰਿਕ ਹਨ। ਇਸ ਨਾਲ ਬਾਈਨਰੀ ਵੇਟਡ ਰਜ਼ਿਸਟਰ ਡੀ ਏ ਸੀ ਬਾਰੇ ਸਾਡੀ ਚਰਚਾ ਸਮਾਪਤ ਹੁੰਦੀ ਹੈ। ਇਸ ਲੈਕਚਰ ਵਿੱਚ ਧਿਆਨ ਦੇਣ ਲਈ ਤੁਹਾਡਾ ਧੰਨਵਾਦ।